ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Gurdwara Adisar sahib ਤੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਤੇ ਚੱਲਦੇ ਹਾਂ ਤੇ ਤੁਹਾਨੂੰ ਸਾਰੇ ਆਪਾਂ Gurdwara sahib ਦੇ ਦਰਸ਼ਨ ਕਰਾਉਣੇ ਆ। ਤੇ ਲਓ ਵੀ ਇੱਧਰ ਤੁਸੀਂ ਆਪਣਾ ਮੋਟਰਸਾਈਕਲ ਗੱਡੀ ਪਾਰਕ ਕਰ ਸਕਦੇ ਹੋ, ਪਾਰਕਿੰਗ ਹੈਗੀ ਆ ਤੇ ਐਵੇਂ ਸਾਰੀਆਂ ਇੱਥੇ ਦੁਕਾਨਾਂ ਨੇ ਤੇ ਚੱਲਦੇ ਅੰਦਰ। ਤੇ ਆਹ ਮੈਨੂੰ ਲੱਗਦਾ ਫ੍ਰੀ ਪਾਰਕਿੰਗ ਆ, ਉੱਥੇ ਲਿਖਿਆ Gurdwara Adisar sahib free parking. ਤੇ ਆਹ ਪਾਰਕਿੰਗ ਦੇ ਪੈਸੇ ਲੱਗਦੇ ਆ, ਇਹਦੇ ਆ 10 ਰੁਪਏ ਮੋਟਰਸਾਈਕਲ ਦੇ, 20 ਰੁਪਏ ਗੱਡੀ ਦੇ। ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ ਨੇ ਤੇ ਤੁਹਾਨੂੰ ਬਹੁਤ ਸਾਰਾ ਇੱਥੋਂ ਮੰਨ ਲਓ ਦੁਕਾਨਾਂ ਤੋਂ ਸਮਾਨ ਮਿਲ ਜੂ। ਬਾਕੀ ਲੱਡੂ ਵਗੈਰਾ, ਭੋਗ ਵਗੈਰਾ ਵੀ ਤੁਹਾਨੂੰ ਉਰੋਂ ਮਿਲ ਜੂਗਾ ਸਾਰਾ, ਜੇ ਤੁਸੀਂ ਲੈਣਾ। ਜਿਵੇਂ ਆਹ ਦੇਖੋ, ਲਓ ਜੀ, ਤੇ ਚੱਲਦੇ ਅੰਦਰ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ Gurdwara sahib ਦੇ। ਤੇ Gurdwara Adisar sahib, ਲਓ ਜੀ ਸਾਹਮਣੇ ਆ ਗਿਆ ਮੇਨ ਗੇਟ ਤੇ ਐਵੇਂ ਸਾਰੀਆਂ ਦੁਕਾਨਾਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਇੱਧਰ ਪਾਰਕਿੰਗ, ਤੇ ਪਾਰਕਿੰਗ ਦੋ ਤਿੰਨ ਨੇ ਉਰੇ। ਤੇ ਆਹ ਮੈਨੂੰ ਲੱਗਦਾ ਸ਼ਾਇਦ ਫ੍ਰੀ ਆ, ਬਾਕੀ ਲਿਖਿਆ ਹੋਇਆ ਨਾ ਉੱਥੇ Gurdwara sahib Adisar ਦੀ ਪਾਰਕਿੰਗ ਫ੍ਰੀ। ਲਓ ਵੀ ਆਹ ਆ ਗਿਆ ਮੇਨ ਗੇਟ ਗੁਰਦੁਆਰਾ ਸ੍ਰੀ Adisar sahib ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਤੇ ਆਪਾਂ ਟੇਕਦੇ ਆ ਮੱਥਾ ਅੰਦਰ ਤੇ ਚੱਲਦੇ ਆ। ਲਓ ਜੀ, ਤੇ ਬਾਕੀ ਐਵੇਂ ਸਾਰੀਆਂ ਦੁਕਾਨਾਂ ਤੇ ਇੱਧਰ ਤੁਸੀਂ ਆਪਣੇ ਜੋੜੇ ਘਰ 'ਚ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਲਓ ਜੀ, ਆਹ ਦੇਖੋ ਜੀ, ਤੇ ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ ਤੇ ਆਪਾਂ ਕਰਾ ਦਈਏ ਜੋੜੇ ਜਮ੍ਹਾਂ ਤੇ ਫਿਰ ਚੱਲਦੇ ਹਾਂ ਅੱਗੇ ਤੇ ਟੇਕਦੇ ਹਾਂ ਮੱਥਾ। ਲਓ ਜੀ, ਕੜਾਹ ਪ੍ਰਸਾਦ ਦੀ ਦੇਗ ਤੁਸੀਂ ਇੱਥੋਂ ਕਰਵਾ ਸਕਦੇ ਹੋ ਤੇ ਬਾਕੀ ਜੋ ਸਾਰਾ ਇਤਿਹਾਸ ਆ ਉਹ ਇੱਥੇ ਲਿਖਿਆ ਹੋਇਆ, ਤੁਸੀਂ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਲਓ ਜੀ, ਇਹ ਸਾਰਾ ਇਤਿਹਾਸ ਆ ਜਿਹੜਾ Gurdwara sahib ਦਾ ਲਿਖਿਆ ਹੋਇਆ। ਲਓ ਜੀ, ਤੇ ਚੱਲਦੇ ਆ, ਮੱਥਾ ਟੇਕਦੇ ਆ ਆਪਾਂ। ਤੇ ਬਾਕੀ ਉਰੇ ਵੀ ਇਤਿਹਾਸ ਲਿਖਿਆ ਹੋਇਆ Gurdwara sahib ਦਾ, ਤੁਸੀਂ ਪੜ੍ਹ ਸਕਦੇ ਹੋ ਜੀ। ਲਓ ਜੀ।
ਤੇ ਚੱਲਦੇ ਹਾਂ ਆਪਾਂ ਅੰਦਰ, ਮੱਥਾ ਟੇਕਦੇ ਹਾਂ ਦਰਬਾਰ ਸਾਹਿਬ ਦੇ। ਤੇ ਜੋੜੇ ਘਰ 'ਚ ਆਪਾਂ ਜੋੜੇ ਜਮ੍ਹਾਂ ਕਰਵਾਤੇ ਸੀ। ਵਾਹਿਗੁਰੂ। ਲਓ ਜੀ, ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਬਾਹਰ ਆ ਗਏ ਤੇ ਇੱਧਰ ਆ ਗਿਆ ਸਰੋਵਰ। ਤੇ ਇੱਧਰ ਲੰਗਰ ਹਾਲ ਦੀ ਬਿਲਡਿੰਗ ਬਣ ਰਹੀ ਆ ਹੋਰ, ਤੇ ਆ ਵੀ ਮੈਨੂੰ ਲੱਗਦਾ ਹੁਣੀ ਬਣੀ ਲੱਗਦੀ ਆ। ਲਓ ਵੀ ਆ ਵੀ ਸਾਰੀ ਜਿਹੜੀ ਇੱਧਰ Gurdwara sahib ਦੀ ਇਮਾਰਤ ਆ ਬਣ ਰਹੀ ਆ। ਤੇ ਇੱਧਰ ਲੰਗਰ ਹਾਲ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਮੱਥਾ ਵੀ ਟੇਕ ਲਿਆ ਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਤੇ। ਤੇ ਬਾਕੀ ਇੱਧਰ ਲੰਗਰ ਹਾਲ ਦੀ ਇਮਾਰਤ ਵੀ ਬਣ ਰਹੀ ਹੈ ਜੀ ਹੋਰ। ਤੇ ਟਾਇਲਟ ਦੀ ਬਣ ਰਹੀ ਹੈ ਨਾ ਇਹ, ਕਿਉਂਕਿ ਪਹਿਲਾਂ ਵੀ ਟਾਇਲਟ ਲੱਗੀ ਹੋਈ ਆ ਤੇ ਆਹ ਜਿਵੇਂ ਟਾਇਲਟ ਪਈ ਆ, ਟਾਇਲਟ ਦੀ ਹੋਰ ਬਣ ਰਹੀ ਹੈ। ਵਾਹਿਗੁਰੂ। ਲਓ ਵੀ ਹੁਣ ਆਪਾਂ ਛਕਦੇ ਆ ਚਾਹ। ਪਹਿਲਾਂ ਆਪਾਂ ਪ੍ਰਸਾਦਾ ਪਾਣੀ ਛਕ ਲਿਆ। ਲਓ ਵੀ ਹੁਣ ਆਪਾਂ ਮੱਥਾ ਟੇਕ ਲਿਆ ਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਤੇ ਤੇ ਹੁਣ ਆਪਾਂ ਚੱਲਦੇ ਆਂ। ਬਾਕੀ ਤੁਹਾਨੂੰ ਤੱਕ ਬਾਹਰ ਆਪਾਂ ਦਿਖਾਉਂਦੇ ਆ ਦੁਕਾਨਾਂ। ਤੇ ਲਓ ਜੀ। ਵਾਹਿਗੁਰੂ। ਲਓ ਵੀ ਹੁਣ ਆਪਾਂ ਟੇਕਦੇ ਆਂ ਬਾਹਰ ਇੱਥੇ ਮੱਥਾ। ਵਾਹਿਗੁਰੂ। ਵਾਹਿਗੁਰੂ।
ਲਓ ਜੀ, ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਇੱਥੇ ਬਾਹਰ ਐਵੇਂ ਦੁਕਾਨਾਂ ਨੇ। ਲਓ ਜੀ, ਬੱਚਿਆਂ ਦੀਆਂ ਖੇਡਾਂ ਤੇ ਬਾਕੀ ਹੋਰ ਵੀ ਕਾਫੀ ਜਿਵੇਂ ਤੁਸੀਂ ਲੈਣਾ ਸਮਾਨ ਮਿਲ ਜੂਗਾ। ਲਓ ਵੀ, ਐਵੇਂ ਸਾਰੀਆਂ ਬਾਹਰ ਦੁਕਾਨਾਂ ਲੱਗੀਆਂ ਨੇ Gurdwara sahib ਦੇ। ਲਓ ਜੀ, ਬਾਕੀ ਪ੍ਰਸਾਦ ਹਨਾ, ਲੱਡੂਆਂ ਦਾ ਪ੍ਰਸਾਦ, ਜਿਵੇਂ ਖਿੱਲਾਂ ਦਾ ਪ੍ਰਸਾਦ ਸਾਰਾ ਇੱਥੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਰੁਮਾਲਾਂ ਹਨਾ। ਲਓ ਜੀ, ਤੇ ਐਵੇਂ ਸਾਰੀਆਂ ਦੁਕਾਨਾਂ ਨੇ ਜੀ। ਲਓ ਜੀ, ਮੀਰੀ ਪੀਰੀ ਖਾਲਸਾ ਕਕਾਰ ਹਾਊਸ। ਲਓ ਜੀ, ਤੇ ਬਾਕੀ ਇੱਧਰ ਪਰਸ ਪਏ ਨੇ ਜਿਵੇਂ ਹਨਾ, ਤੇ ਬਾਕੀ ਹੋਰ ਰਹਿ ਗਿਆ ਉੱਧਰ Gurdwara sahib. ਲਓ ਵੀ, ਆਪਾਂ Gurdwara sahib ਦੇ ਦਰਸ਼ਨ ਕਰਕੇ ਬਾਹਰ ਆ ਗਏ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।